ਸੁਖਬੀਰ ਬਾਦਲ ਕਹਿੰਦਾ, ਜਦੋਂ ਮੈਂ ਜਾਨਾ, ਮੈਂ ਜਿੱਧਰ ਦੇਖਦਾ, ਸਾਰੇ ਕੰਮ ਬਾਦਲ ਸਾਹਿਬ ਨੇ ਕਰਾਏ ਹੋਏ ਨੇ। ਫਿਰ ਵੋਟਾਂ ਕਿਉਂ ਨਹੀਂ ਪਾਈਆਂ ਵੀ ਲੋਕਾਂ ਨੇ? ਇਹ ਨਹੀਂ ਦੇਖਦਾ ਵੀ ਸਾਰੀ ਲੁੱਟ ਹੀ ਬਾਦਲ ਸਾਹਿਬ ਨੇ ਕੀਤੀ ਹੋਈ ਹੈ। ਜਦੋਂ ਬਰਗਾੜੀ ਵਿੱਚ ਦੀ ਲੰਘਦਾ ਹੋਊ, ਉਦੋਂ ਕੀ ਦੇਖਦਾ ਹੋਊਗਾ? ਇਹ ਕੰਮ ਵੀ ਬਾਦਲ ਸਾਹਿਬ ਨੇ ਕਰਾਇਆ ਵੀ ਉੱਥੇ ਬੇਅਦਬੀ ਹੋਈ ਹੈ। ਜਦੋਂ ਚਿੱਟੇ ਨਾਲ ਜਵਾਕ ਸਰਿੰਜਾਂ ਲਾਉਂਦਾ ਦੇਖਦਾ ਹੋਊਗਾ, ਉਦੋਂ ਵੀ ਦੇਖਦਾ ਹੋਊਗਾ ਮੇਰੇ ਸਾਲੇ ਨੇ ਕੀਤਾ ਇਹ ਕੰਮ। ਉਹ ਨਹੀਂ, ਮੰਡੀਆਂ ਬਾਦਲ ਸਾਹਿਬ ਨੇ ਬਣਾਈਆਂ, ਜਿੱਧਰ ਮਰਜ਼ੀ ਚੱਲ ਜਾਓ ਬਾਦਲ ਸਾਹਿਬ। ਓ ਯਾਰ ਭਰਾ, ਬਸ ਕਰ। ਬੜੀ ਮੁਸ਼ਕਲ ਨਾਲ ਤੁਹਾਡੇ ਤੋਂ ਖਹਿੜਾ ਛਡਾਇਆ ਲੋਕਾਂ ਨੇ, ਬਸ ਕਰ ਯਾਰ। ਉਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਮੈਂ ਕਹਿ ਕੀ ਗਿਆ। ਕਈ ਵਾਰੀ ਐਂ ਕਹਿ ਜਾਂਦਾ ਉਹ, ਪੰਜਾਬ 'ਚ ਨਸ਼ਾ ਅਕਾਲੀ ਦਲ ਲੈ ਕੇ ਆਇਆ ਹੈ। ਉਹ ਨਹੀਂ, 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 ਕਾਂਗਰਸ ਲੈ ਕੇ ਆਈ ਹੈ। ਉਹ ਜਦੋਂ ਤੱਕ ਕਾਂਗਰਸ ਕਹਿੰਦਾ, ਉਹ ਮਗਰ ਜਿਹੜੇ ਖੜੇ ਹੁੰਦੇ ਨੇ ਉਹਦੇ ਚੇਲੇ ਚਪਟੇ ਜਿਹੇ, ਉਹ ਇੰਨੇ ਚ ਜੈਕਾਰਾ ਛੱਡ ਦਿੰਦੇ ਨੇ, ਬੋਲੇ ਸੋ ਨਿਹਾਲ। ਚਲੋ ਜੀ, ਆਹ ਤਾਂ ਉਹਨਾਂ ਦੀ ਹਾਲਤ ਹੋਈ ਪਈ ਹੈ ਯਾਰ। ਭਮੱਤਰੇ ਪਏ ਨੇ ਉਹ, ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਨੇ। ਸੋ ਇਸ ਕਰਕੇ ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ, ਮੈਂ ਨਹੀਂ ਕਹਿੰਦਾ, ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ ਤੱਕੜੀ ਨੂੰ, ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ ਪੰਜੇ ਨੂੰ। ਸੁਖਬੀਰ ਬਾਦਲ ਕਹਿੰਦਾ, ਜਦੋਂ ਮੈਂ ਜਾਨਾ, ਮੈਂ ਜਿੱਧਰ ਦੇਖਦਾ, ਸਾਰੇ ਕੰਮ ਬਾਦਲ ਸਾਹਿਬ ਨੇ ਕਰਾਏ ਹੋਏ ਨੇ। ਫਿਰ ਵੋਟਾਂ ਕਿਉਂ ਨਹੀਂ ਪਾਈਆਂ ਵੀ ਲੋਕਾਂ ਨੇ? ਇਹ ਨਹੀਂ ਦੇਖਦਾ ਵੀ ਸਾਰੀ ਲੁੱਟ ਹੀ ਬਾਦਲ ਸਾਹਿਬ ਨੇ ਕੀਤੀ ਹੋਈ ਹੈ। ਜਦੋਂ ਬਰਗਾੜੀ ਵਿੱਚ ਦੀ ਲੰਘਦਾ ਹੋਊ, ਉਦੋਂ ਕੀ ਦੇਖਦਾ ਹੋਊਗਾ? ਇਹ ਕੰਮ ਵੀ ਬਾਦਲ ਸਾਹਿਬ ਨੇ ਕਰਾਇਆ ਵੀ ਉੱਥੇ ਬੇਅਦਬੀ ਹੋਈ ਹੈ। ਜਦੋਂ ਚਿੱਟੇ ਨਾਲ ਜਵਾਕ ਸਰਿੰਜਾਂ ਲਾਉਂਦਾ ਦੇਖਦਾ ਹੋਊਗਾ, ਉਦੋਂ ਵੀ ਦੇਖਦਾ ਹੋਊਗਾ ਮੇਰੇ ਸਾਲੇ ਨੇ ਕੀਤਾ ਇਹ ਕੰਮ। ਉਹ ਨਹੀਂ, ਮੰਡੀਆਂ ਬਾਦਲ ਸਾਹਿਬ ਨੇ ਬਣਾਈਆਂ, ਜਿੱਧਰ ਮਰਜ਼ੀ ਚੱਲ ਜਾਓ ਬਾਦਲ ਸਾਹਿਬ। ਓ ਯਾਰ ਭਰਾ, ਬਸ ਕਰ। ਬੜੀ ਮੁਸ਼ਕਲ ਨਾਲ ਤੁਹਾਡੇ ਤੋਂ ਖਹਿੜਾ ਛਡਾਇਆ ਲੋਕਾਂ ਨੇ, ਬਸ ਕਰ ਯਾਰ। ਉਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਮੈਂ ਕਹਿ ਕੀ ਗਿਆ। ਕਈ ਵਾਰੀ ਐਂ ਕਹਿ ਜਾਂਦਾ ਉਹ, ਪੰਜਾਬ 'ਚ ਨਸ਼ਾ ਅਕਾਲੀ ਦਲ ਲੈ ਕੇ ਆਇਆ ਹੈ। ਉਹ ਨਹੀਂ, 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 ਕਾਂਗਰਸ ਲੈ ਕੇ ਆਈ ਹੈ। ਉਹ ਜਦੋਂ ਤੱਕ ਕਾਂਗਰਸ ਕਹਿੰਦਾ, ਉਹ ਮਗਰ ਜਿਹੜੇ ਖੜੇ ਹੁੰਦੇ ਨੇ ਉਹਦੇ ਚੇਲੇ ਚਪਟੇ ਜਿਹੇ, ਉਹ ਇੰਨੇ ਚ ਜੈਕਾਰਾ ਛੱਡ ਦਿੰਦੇ ਨੇ, ਬੋਲੇ ਸੋ ਨਿਹਾਲ। ਚਲੋ ਜੀ, ਆਹ ਤਾਂ ਉਹਨਾਂ ਦੀ ਹਾਲਤ ਹੋਈ ਪਈ ਹੈ ਯਾਰ। ਭਮੱਤਰੇ ਪਏ ਨੇ ਉਹ, ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਨੇ।
ਸੋ ਇਸ ਕਰਕੇ ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ, ਮੈਂ ਨਹੀਂ ਕਹਿੰਦਾ, ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ ਤੱਕੜੀ ਨੂੰ, ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ ਪੰਜੇ ਨੂੰ।
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।